ਜ਼ਿਲ੍ਹਾ ਸੰਗਰੂਰ ਦੇ ਪਿੰਡ ਮੋੜਾਂ ਦੇ ਇੱਕ ਪਰਿਵਾਰ ਨੇ ਚਾਚਲੀ ਥਾਣੇ ਦੀ ਪੁਲਿਸ ਤੇ ਗੰਭੀਰ ਇਲਜ਼ਾਮ ਲਾਏ ਨੇ ਤੇ ਘਰ ਦੀ ਬਜ਼ੁਰਗ ਔਰਤ ਦੀ ਮੌਤ ਦਾ ਕਾਰਨ ਪੁਲਿਸ ਟੀਮ ਨੂੰ ਠਹਿਰਾਇਆ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਘਰ ਰੇਡ ਕਰਨ ਆਈ ਪੁਲਿਸ ਟੀਮ ਨੇ ਘਰ 'ਚ ਮੌਜੂਦ ਔਰਤਾਂ ਨਾਲ ਧੱਕਾ ਮੁੱਕੀ ਕੀਤੀ, ਜਿਸ ਕਾਰਨ ਸੁਰਜੀਤ ਕੌਰ ਨਾਮੀ ਔਰਤ ਦੀ ਮੌਤ ਹੋ ਗਈ। ਮ੍ਰਿਤਕ ਦੀ ਉਮਰ ਤਕਰੀਬਨ ਸੱਤਰ ਸਾਲ ਸੀ। ਜਿਸ ਕੇਸ ਕਾਰਨ ਪੁਲਿਸ ਟੀਮ ਨੇ ਰੇਡ ਕੀਤੀ, ਉਸ ਪਰਚੇ ਨੂੰ ਵੀ ਪਰਿਵਾਰ ਨੇ ਝੂਠਾ ਠਹਿਰਾਇਆ ਹੈ।
ਉਹ ਦੋ ਤਿੰਨ ਜਣੇ ਸਿਵਲ ਚ ਸੀਗੇ, ਸਿਵਲ ਚ। ਉਹਨਾਂ ਨੇ ਆ ਕੇ ਸਾਡੇ ਸਿੱਧੇ ਘਰੀ ਤਲਾਸ਼ੀ ਕਰ ਲਈ। ਸਾਰੇ ਅੰਦਰ ਬਾਹਰ ਵੜ ਗਏ, ਤਾਹਾਂ ਚੜ ਗਏ ਕੋਠੇ ਤੇ। ਸਾਨੂੰ ਕੋਈ ਪਤਾ ਨਹੀਂ ਗੱਲ। ਕਹਿੰਦੇ ਪਹਿਲਾਂ ਇਹਨੂੰ ਕੁੱਤ- ਗੁੱਤਨੀ ਤੋਂ ਫੜ ਕੇ ਸੁੱਟੋ, ਕਹਿੰਦਾ ਗੱਡੀ 'ਚ, ਉਹਨੂੰ ਤਾਂ ਕਹਿੰਦਾ ਬਾਅਦ 'ਚ ਹੀ ਦੇਖਾਂਗੇ। ਮੈਂ ਕਿਹਾ ਵੀ ਗੱਲ ਤਾਂ ਦੱਸੋ ਵੀ ਗੱਲ ਕੀ ਹੈ। ਕਹਿੰਦੇ ਤੁਹਾਨੂੰ ਗੱਲ ਦਾ ਹੀ ਨਹੀਂ ਪਤਾ, ਬੰਦਾ ਮਾਰ ਕੇ ਕਹਿੰਦਾ ਅੰਦਰ ਬੈਠ ਗਿਆ। ਸਾਰੇ ਸਾਡੇ ਡੰਗਰ ਖੋਲ ਤੇ, ਡੰਗਰ ਖੋਲਣ ਬਾਅਦ ਸਾਨੂੰ ਧੱਕੇ ਮਾਰੇ, ਮੇਰੀ ਸੱਸ ਨੂੰ, ਮੈਨੂੰ ਧੱਕੇ ਮਾਰੇ। ਬੀਬੀ ਥੱਲੇ ਡਿੱਗ ਗਈ। ਉਦੋਂ ਡਿੱਗਣ ਬਾਅਦ ਉਹ ਬੇਹੋਸ਼ ਹੋ ਗਈ। ਅਸੀਂ ਉਦੋਂ ਹਸਪੀਟਲ ਚੱਕੀ। ਸਾਡੀ ਚੰਗੀ ਭਲੀ ਮਾਤਾ ਸੀ ਜਿਹੜੀ ਉਹਨਾਂ ਨੇ ਬਿੰਦ ਚ ਲੋਥ ਬਣਾ ਕੇ ਰੱਖਤੀ।
ਤੇ ਦੋ ਤਿੰਨ ਪਰਚੇ ਗਲਤ ਕਰਾਏ ਗਏ ਨੇ, ਕਿਉਂਕਿ ਸਾਡੇ ਪਿੰਡ ਪਾਰਟੀ ਬਾਜੀ ਆ। ਮੈਂ ਸਟੱਡੀ ਦਾ ਪ੍ਰਧਾਨ ਆਗਾ। ਸਟੱਡੀ ਦੇ ਸਾਡੇ ਕੋਈ ਡੇਢ ਕਰੋੜ ਦਾ ਗਬਨ ਹੋਇਆ ਸੀ, ਉਹਦੇ ਮਸਲੇ 'ਚ ਮੈਂ ਸਟੱਡੀ ਦੇ ਪਿੰਡ ਦੇ ਨਾਲ ਖੜਾਂਗਾ। ਇਸੇ ਕਰਕੇ ਮੇਰੇ ਤੇ ਗਲਤ ਪਰਚਾ ਕਰਾ ਰਹੇ ਨੇ।
ਉਧਰ ਪੁਲਿਸ ਦਾ ਆਖਣਾ ਹੈ ਕਿ ਨਾਇਬ ਸਿੰਘ ਦਾ ਪਰਚੇ 'ਚ ਨਾਮ ਹੋਣ ਕਾਰਨ ਹੀ ਪੁਲਿਸ ਟੀਮ ਵੱਲੋਂ ਰੇਡ ਕੀਤੀ ਗਈ ਸੀ। ਜੇਕਰ ਪੁਲਿਸ ਦੀ ਧੱਕਾ ਮੁੱਕੀ ਕਾਰਨ ਨਾਇਬ ਸਿੰਘ ਦੀ ਮਾਂ ਦੀ ਮੌਤ ਹੋਈ ਹੈ ਤਾਂ ਇਸ ਬਾਰੇ ਪੂਰੀ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਕੀਤੀ ਹੈ, ਬਾਈ ਨੇਮ ਪਰਚਾ ਦਰਜ ਹੈ ਉਹਦੇ ਖਿਲਾਫ, ਤਾਂ ਪੁਲਿਸ ਨੇ ਰੇਡ ਕੀਤੀ ਹੈ। ਰੇਡ ਕਰਨ ਤੋਂ ਬਾਅਦ ਬਾਕੀ ਜਿਹੜਾ ਜਿਹਦੀ ਡੈਥ ਹੋਈ ਹੈ ਲੇਡੀ ਦੀ, ਉਹਦੀ ਕਾਜ਼ ਆਫ ਡੈਥ ਜਿਹੜਾ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋ ਜਾਊਗਾ। ਜੋ ਬਣਦੀ ਕਾਰਵਾਈ ਹੋਊਗੀ ਦੇਖ ਲਾਂਗੇ ਵੀ ਕਾਜ਼ ਆਫ ਡੈਥ ਕੀ ਹੈ। ਇਹ ਸਿਵਲ ਵਾਲੇ ਨਹੀਂ, ਉਹ ਸਾਰੇ ਜਿਹੜਾ ਥਾਣੇ ਦੇ ਔਰ ਚੌਂਕੀ ਦੇ ਜਿਹੜੇ ਮੁਲਾਜ਼ਮ ਗਏ ਸੀ, ਐਸਐਚਓ ਚ ਖੁਦ ਗਿਆ ਸੀ ਤੇ ਨਾਲ ਚੌਂਕੀ ਇੰਚਾਰਜ ਸੀ। ਕੋਈ ਐ ਨਹੀਂ ਵੀ ਕੋਈ ਸਿਵਲ ਦੇ ਆ, ਔਰ ਥਾਣੇ ਵਾਲਿਆਂ ਨੇ ਰੇਡ ਕੀਤੀ ਸੀ। ਬਾਈ ਨੇਮ ਪਰਚਾ ਦਰਜ ਹੋਣ ਦੇ ਕਾਰਨ ਰੇਡ ਕੀਤੀ ਹੈ।
ਪਰਿਵਾਰ ਵਾਲਿਆਂ ਨੇ ਮੁਲਜ਼ਮ ਪੁਲਿਸ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਪਿੰਡ 'ਚ ਧਰਨਾ ਲਾਇਆ ਹੋਇਆ ਹੈ ਤੇ ਦਿੱਲੀ ਲੁਧਿਆਣਾ ਹਾਈਵੇ ਜਾਮ ਕੀਤਾ ਹੈ।